Punjab ਵਿੱਚ ਬੇਰੋਜ਼ਗਾਰੀ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਹੈ ਕਿ ਹਰ ਮਹੀਨੇ ਹਰ ਮਹਿਕਮੇ ਨੌਕਰੀਆਂ ਲੈਣ ਦੀ ਮੰਗ ਕਰ ਰਹੇ ਨੌਜਵਾਨਾਂ ਨੇ ਅਕਾਲੀ ਸਰਕਾਰ ਖਿਲਾਫ ਰੋਸ ਪ੍ਰਗਟ ਕਰਨ ਦੇ ਵੱਖਰੇ-ਵੱਖਰੇ ਤਰੀਕੇ ਲੱਭਣੇ ਸ਼ੁਰੂ ਕਰ ਦਿੱਤੇ ਨੇ। ਬੀਤੇ ਦਿਨੇ ਪਾਇਲ ਹਲਕੇ ਦੇ ਰਾੜਾ ਸਾਹਿਬ ਵਿਖੇ ਇੱਕ ਬੇਰੋਜ਼ਗਾਰ ਲਾਈਨਮੈਨ ਗੁਰਕੀਰਤ ਸਿੰਘ ਨੇ ਆਪਣੇ ਸਾਰੇ ਕੱਪੜੇ ਉਤਾਰ ਕੇ ਪ੍ਰਦਰਸ਼ਨ ਕੀਤਾ। ਇਸ ਦੇ ਬਾਅਦ ਉੱਥੋਂ ਦੇ ਲੋਕਾਂ ਨੇ ਇਸ ਨੂੰ ਕੱਪੜਿਆਂ ਵਿੱਚ ਲਪੇਟਿਆ ਅਤੇ ਦਰਖਤ ਨਾਲ ਬੰਨ੍ਹ ਦਿੱਤਾ। ਬਾਅਦ ਵਿੱਚ ਲਾਈਨਮੈਨ ਯੂਨੀਅਨ ਦੇ ਮੈਂਬਰਾਂ ਨੇ ਆ ਕੇ ਉਸ ਨੂੰ ਛੁਡਵਾਇਆ ਅਤੇ ਦੱਸਿਆ ਕਿ Punjab ਸਰਕਾਰ ਦੀਆਂ ਜ਼ਿਆਦਤੀਆਂ ਕਾਰਨ ਅਤੇ ਨੌਕਰੀਆਂ ਨਾ ਦੇਣ ਕਾਰਨ ਇਹ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਹੈ। ਫਿਲਹਾਲ ਗੁਰਕੀਰਤ ਸਿੰਘ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਲਾਈਨਮੈਨ ਯੂਨੀਅਨ ਦੇ ਆਗੂਆਂ ਨੇ ਜਾਣਕਾਰੀ ਦਿੱਤੀ ਹੈ ਕਿ Punjab ਸਰਕਾਰ ਦੀਆਂ ਨੌਜਵਾਨ ਵਰਗ ਦੇ ਵਿਰੋਧੀ ਨੀਤੀਆਂ ਕਾਰਨ ਹੀ ਉਹਨਾਂ ਦੇ ਇੱਕ ਆਗੂ ਨੇ ਪਿਛਲੇ ਹਫ਼ਤੇ ਤਰਨਤਾਰਨ ਵਿੱਚ ਖੁਦਕੁਸ਼ੀ ਕਰ ਲਈ ਸੀ ਅਤੇ ਹੁਣ ਗੁਰਕੀਰਤ ਸਿੰਘ ਵੀ ਅਜਿਹਾ ਕਰਨ ਜਾ ਰਿਹਾ ਸੀ, ਜਿਸ ਨੂੰ ਉਹਨਾਂ ਨੇ ਸਮੇਂ ਸਿਰ ਆ ਕੇ ਬਚਾ ਲਿਆ।
ਜੋ ਵੀ ਅੱਜ ਤੁਸੀਂ ਇੱਥੇ ਦੇਖਿਆ ਵਾ ਆ ਕੇ, ਇਹ ਸਾਰਾ ਕੁਝ ਸਰਕਾਰ ਦੀਆਂ ਜੋ ਨੀਤੀਆਂ ਚੱਲ ਰਹੀਆਂ ਨੇ, ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹਦੇ ਚੱਲ ਕੇ ਅੱਜ ਮੁੰਡਾ ਇੱਕ ਸਾਡਾ ਮੈਂਟਲੀ ਤੌਰ ਤੇ ਅਪਸੈਟ ਹੋ ਕੇ ਕੱਲ੍ਹ ਦਾ ਘਰੋਂ ਗਾਇਬ ਹੋ ਗਿਆ ਸੀ। ਅਸੀਂ ਇਹਨੂੰ ਕੱਲ੍ਹ ਸਾਰੀ ਦਿਹਾੜੀ ਪਤਾ ਨਹੀਂ ਕਿੱਥੇ ਕਿੱਥੇ ਲੱਭਿਆ। ਸੋ ਸਾਨੂੰ ਕੱਲ੍ਹ ਸ਼ਾਮ ਨੂੰ ਜਾ ਕੇ ਪਤਾ ਲੱਗਿਆ ਵੀ ਰਾੜਾ ਸਾਹਿਬ ਏਰੀਏ ਦੇ ਵਿੱਚ ਆ ਸਾਡਾ ਸਾਥੀ। ਤੋਂ ਅੱਜ ਅਸੀਂ ਸਵੇਰੇ ਪਤਾ ਕਰਦੇ ਕਰਦੇ ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਸਾਡੇ ਸਾਥੀ ਅਲਫ ਨੰਗੀ ਹਾਲਤ ਦੇ ਵਿੱਚ ਇੱਥੇ ਬੰਨ੍ਹਿਆ ਹੋਇਆ ਸੀ। ਸੋ ਜਦੋਂ ਅਸੀਂ ਆ ਕੇ ਇੱਥੇ ਦੇਖਿਆ ਵਾ ਤਾਂ ਸਾਥੀ ਦੀ ਹਾਲਤ ਬਹੁਤ ਹੀ ਖਰਾਬ ਹੋਈ ਸੀ।
ਇਹ ਬੰਦਾ ਸਾਡਾ ਲਾਈਨਮੈਨ ਸਾਥੀ ਆ, ਇਹਨੇ ਲਾਈਨਮੈਨ ਦਾ ਕੋਰਸ ਕੀਤਾ ਹੋਇਆ ਤੇ ਅਸੀਂ ਪਿਛਲੇ ਕਾਫੀ ਸਮੇਂ ਤੋਂ ਮਤਲਬ ਆਪਣੀ ਨੌਕਰੀ ਦੀ ਖਾਤਰ ਫਿਰਦੇ ਸੀ। 15 ਸਾਲਾਂ ਤੋਂ ਸਾਡੀਆਂ ਪੋਸਟਾਂ ਨਹੀਂ ਨਿਕਲੀਆਂ ਸੀਗੀਆਂ। 2011 ਦੇ ਵਿੱਚ ਬਾਦਲ ਸਾਹਿਬ ਨੇ ਪੋਸਟਾਂ ਕੱਢਤੀਆਂ ਸੀ, 5000 ਪੋਸਟਾਂ ਕੱਢੀਆਂ, 1000 ਬੰਦਾ ਹੀ ਰੱਖ ਲਿਆ, ਬਾਕੀ 4000 ਬੰਦਾ ਉੱਦਾਂ ਹੀ ਫਿਰਦਾ ਸੀਗਾ। ਤੇ ਉਹਦੇ ਚੱਲਦੇ ਸਾਡੀ ਸਰਕਾਰ ਨਾਲ ਕਾਫੀ ਵਾਰੀ ਘੱਟੋ ਘੱਟ 15-20 ਵਾਰ ਮੀਟਿੰਗ ਹੋ ਗਈ ਆ। ਇਹੀ ਸਾਨੂੰ ਵਾਅਦਾ ਮਿਲਦਾ ਜੀ, ਤੁਹਾਡਾ ਕੰਮ ਹਫ਼ਤੇ 15 ਦਿਨ 'ਚ ਕਰ ਦਿੰਦੇ ਆ, ਪਰ ਕੰਮ ਨਾ ਚੱਲਦੇ। ਸਾਡੇ ਇੱਕ ਸਾਥੀ ਨੇ ਆਪਣੇ ਪਿਛਲੇ ਹਫ਼ਤੇ ਖੁਦਕੁਸ਼ੀ ਕਰ ਲਈ ਆ, ਸਰਬਜੀਤ ਸਿੰਘ ਨਾਂ ਆ, ਤਰਨ ਤਾਰਨ ਤੋਂ। ਤੇ ਜਦੋਂ ਤੇ ਖੁਦਕੁਸ਼ੀ ਕੀਤੀ ਆ, ਇਹ ਸਾਥੀ ਨੇ ਵੀ ਸੂਬਾ ਕਮੇਟੀ ਨੂੰ ਫੋਨ ਕਰਕੇ ਖੁਦ ਕਹਿਤਾ ਸੀ, ਕਹਿੰਦਾ ਜੇ ਬਾਦਲ ਸਰਕਾਰ ਮਤਲਬ ਸਾਡਾ ਕੰਮ ਨਹੀਂ ਕਰਦੀ, ਸਾਨੂੰ ਲਾਰਾ ਲਾਊਗੀ ਤਾਂ ਮੈਂ ਵੀ ਖੁਦਕੁਸ਼ੀ ਕਰੂੰਗਾ।
ਇਹ ਅੱਜ ਰਾੜਾ ਸਾਹਿਬ ਤੋਂ ਸਾਨੂੰ ਸੂਚਨਾ ਮਿਲੀ ਸੀ। ਉੱਥੇ ਗੁਰਦੁਆਰਾ ਦੇ ਪ੍ਰਬੰਧਕਾਂ ਨੇ ਅੱਜ ਸਵੇਰੇ ਇੱਕ ਆਦਮੀ ਨੂੰ ਉੱਥੇ ਡਿਟੇਨ ਕੀਤਾ ਸੀ, ਰੋਕਿਆ ਸੀ, ਕਿਉਂਕਿ ਉਹ ਥੋੜ੍ਹਾ ਮੈਂਟਲੀ ਅਪਸੈਟ ਵਾਲੀ ਹਰਕਤਾਂ ਕਰਦਾ ਸੀ ਔਰ ਸਾਰੇ ਕੱਪੜੇ ਉਹਦੇ ਉਹਨੇ ਉਤਾਰੇ ਹੋਏ ਸੀ। ਬਾਅਦ ਵਿੱਚ ਪਤਾ ਲੱਗਾ ਵੀ ਇਹ ਗੁਰਪ੍ਰੀਤ ਸਿੰਘ ਇਸ ਆਦਮੀ ਦਾ ਨਾਂ ਸੀ। ਇਹ ਜਿਹੜੇ ਬੇਰੁਜ਼ਗਾਰ ਲਾਈਨਮੈਨ ਯੂਨੀਅਨ ਹੈ, ਉਹਦਾ ਇੱਕ ਮੈਂਬਰ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ। ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।